ਪ੍ਰਸ਼ਾਦਾ ਤਿਆਰ ਹੋ ਕੇ ਥਾਲੀ 'ਚ ਆ ਗਿਆ ਨਾ, ਤੇ ਵੇਖਦਾ ਇਹ ਤਾਂ ਹੁਣ ਖੋਹਣਗੇ ਇੱਕ ਦੂਜੇ ਤੋਂ, 3000 ਪ੍ਰਸ਼ਾਦੇ ਬਣੇ ਨੇ। ਅਜੇ ਭਾਈ ਸ਼ੀਆਂ ਹੱਥ ਜੋੜ ਕੇ ਅਰਦਾਸ ਕਰਕੇ, ਸ਼ੁਕਰਾਨਾ ਕਰਕੇ ਛਕਣ ਲੱਗਾ, ਇੰਨੇ ਨੂੰ ਕਿਸੇ ਨੇ, ਫਕੀਰ ਨੇ ਆ ਕੇ ਦਰਵਾਜ਼ੇ ਤੋਂ ਆਵਾਜ਼ ਦਿੱਤੀ, ਭਾਈ ਸ਼ੀਏ ਦਾ ਘਰ ਹੈ? ਭਾਈ ਸ਼ੀਆਂ ਘਰੇ ਹੀ ਹੈ? ਸ਼ੀਏ ਨੇ ਪ੍ਰਸ਼ਾਦਾ ਛੱਡਿਆ, ਕੌਣ ਆਇਆ? ਜਾ ਕੇ ਵੇਖਿਆ ਇੱਕ ਫਕੀਰ ਜਿਹਾ ਖੜਾ ਹੈ। ਉਹਲੇ ਖੜ ਕੇ ਦੁਕਾਨਦਾਰ ਵੀ ਵੇਖਦਾ। ਉਹ ਫਕੀਰ ਸਾਧੂ ਨੇ ਕਿਹਾ, ਭਾਈ ਮੈਂ ਤੇਰੇ ਪਿੰਡੋਂ ਲੰਘ ਰਿਹਾ ਸੀ, ਭੁੱਖ ਬੜੀ ਲੱਗੀ ਹੈ, ਕਿਸੇ ਤੋਂ ਪੁੱਛਿਆ ਭੋਜਨ ਪ੍ਰਸ਼ਾਦਾ ਕਿਤੇ ਮਿਲ ਜਾਏਗਾ? ਤੇ ਦੱਸਣ ਵਾਲੇ ਨੇ ਕਿਹਾ, ਹੋਰ ਕਿਤੇੋਂ ਮਿਲੇ ਨਾ ਮਿਲੇ, ਇੱਕ ਇੱਥੇ ਗੁਰੂ ਨਾਨਕ ਦਾ ਸਿੱਖ ਰਹਿੰਦਾ ਭਾਈ ਸ਼ੀਆਂ, ਉਹਦੇ ਘਰ ਵਿੱਚ ਜੋ ਕੁਝ ਵੀ ਹੋਏਗਾ ਤੈਨੂੰ ਮਿਲ ਜਾਏਗਾ, ਰੁੱਖਾ ਮਿੱਸਾ ਉਹਦੇ ਘਰੋਂ ਜ਼ਰੂਰ ਮਿਲਦਾ ਹੈ, ਗੁਰੂ ਨਾਨਕ ਦਾ ਸਿੱਖ ਹੈ। ਇੰਨੀ ਗੱਲ ਸੁਣੀ ਭਾਈ ਸ਼ੀਆਂ ਦੀਆਂ ਅੱਖਾਂ ਭਰ ਗਈਆਂ, ਹੱਥ ਜੋੜ ਕੇ ਕਹਿੰਦਾ, ਹੇ ਗੁਰੂ ਨਾਨਕ।